ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਅਕਾਲੀ ਦਲ ਟਕਸਾਲੀ ਦੇ ਵਿੱਚ ਭਾਂਜਿਆਂ ਨੂੰ ਲੈ ਕੇ ਖਿੱਚਾਤਾਣੀ ਜ਼ੋਰਾਂ ਤੇ ਹੈ। ਬੀਤੇ ਦਿਨੀ ਤੁਸੀਂ ਬਾਖੂਬੀ ਜਾਣਦੇ ਹੋ ਕਿ ਭਾਈ ਰਣਜੀਤ ਸਿੰਘ ਜੀ ਬ੍ਰਹਮਪੁਰਾ ਦੇ ਭਤੀਜੇ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਾਦਲ ਦਲ ਨੇ ਸ਼ਾਮਿਲ ਕੀਤਾ ਸੀ ਤੇ ਅੱਜ 14 ਮਾਰਚ ਬਾਦਲ ਪਰਿਵਾਰ ਦੇ ਘਰ ਦੇ ਭੇਤੀ ਮੰਨੇ ਜਾਣ ਵਾਲੇ ਉਹਨਾਂ ਦੇ ਰਿਸ਼ਤੇਦਾਰ ਅਕਾਲੀ ਆਗੂ ਹਰਸੁਖਮਿੰਦਰ ਸਿੰਘ ਬੱਬੀ ਬਾਦਲ ਨੂੰ ਚੰਡੀਗੜ੍ਹ ਦੇ ਪ੍ਰੈਸ ਕਲੱਬ ਵਿੱਚ ਅਕਾਲੀ ਦਲ ਟਕਸਾਲੀ ਦੇ ਆਗੂਆਂ ਨੇ ਟਕਸਾਲੀ ਦਲ ਦੇ ਵਿੱਚ ਸ਼ਾਮਿਲ ਕੀਤਾ। ਇਸ ਮੌਕੇ ਸੇਵਾ ਸਿੰਘ ਸੇਖਵਾਂ, ਪ੍ਰਧਾਨ ranjit singh brahmpura, ਜਨਰਲ ਸਕੱਤਰ karnail singh peer mohammad ਅਤੇ ਹੋਰ ਕਈ ਟਕਸਾਲੀ ਆਗੂ ਮੌਜੂਦ ਰਹੇ। ਬੱਬੀ ਨੇ ਟਕਸਾਲੀ ਦਲ ਜੁਆਇਨ ਕਰਦੇ ਹੀ ਅਕਾਲੀ ਦਲ ਦੇ ਕਈ ਭੇਦ ਖੋਲੇ ਅਤੇ ਸਾਫ਼ ਤੌਰ ਤੇ ਉੱਤੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਛੱਡਣ ਦਾ ਸਭ ਤੋਂ ਵੱਡਾ ਕਾਰਨ ਇੱਕੋ ਹੀ ਸੀ, ਬਿਕਰਮਜੀਤ ਸਿੰਘ ਮਜੀਠੀਆ, ਕਿਉਂਕਿ ਦਿਨੋ ਦਿਨ ਬੇਮਤਲਬ ਦੀ ਉਹਨਾਂ ਦੀ ਦਖਲ ਅੰਦਾਜ਼ੀ ਵੱਧਦੀ ਜਾ ਰਹੀ ਸੀ। ਹੋਰ ਕੀ ਕੁਝ ਕਿਹਾ, ਤੁਸੀਂ ਆਪ ਦੇਖੋ।
ਬੱਬੀ ਬਾਦਲ ਹੋਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਜੀ ਆਇਆਂ ਵੀ ਆਖਣ ਤੇ ਅੱਜ ਹੀ ਉਹਨਾਂ ਦੇ ਸਪੁਰਦ ਵੱਡੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ ਲਈ ਉਹਦਾ ਵੀ ਯੋਗ ਐਲਾਨ ਕਰਨਗੇ ਸਰਦਾਰ ਰਣਜੀਤ ਸਿੰਘ ਜੀ ਬ੍ਰਹਮਪੁਰਾ, ਮੈਂਬਰ ਪਾਰਲੀਮੈਂਟ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਟਕਸਾਲੀ।
ਬਹੁਤ ਹੀ ਖੁਸ਼ੀਆਂ।
ਪ੍ਰਧਾਨ ਯੂਥ ਅਕਾਲੀ ਦਲ ਟਕਸਾਲੀ ਆਪਣੀ ਪਲੇਠੀ ਜਿਹੜਾ ਹੈ ਸੰਬੋਧਨ ਉਹ ਤੁਹਾਨੂੰ ਕਰਨਗੇ। ਉਸ ਤੋਂ ਪਹਿਲਾਂ ਸਾਡੇ ਸੈਕਟਰੀ ਜਨਰਲ ਸਰ ਸੇਵਾ ਸਿੰਘ ਜੀ ਸੇਖਵਾਂ ਉਹ ਕੁਝ ਕਹਿਣਗੇ। ਇੱਕ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਕਿ 2 ਵਜੇ ਸਾਡੇ ਇਸ ਡੈਲੀਗੇਸ਼ਨ ਦੀ ਮੀਟਿੰਗ ਹੈਗੀ ਆ ਚੀਫ ਇਲੈਕਟਰਲ ਅਫਸਰ ਦੇ ਨਾਲ ਮਿਸਟਰ ਰਾਜ।
ਨੌਜਵਾਨ ਬਹੁਤ ਹੀ ਹਰਮਨ ਪਿਆਰੇ ਪੰਜਾਬ ਦੇ ਜਿੰਦ ਜਾਨ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਲੀਡਰ ਦੇ ਤੌਰ ਦੇ ਉੱਤੇ ਸੇਵਾ ਕੀਤੀ ਹੈ, ਅੱਜ ਉਹ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ ਅਤੇ ਮੈਂ ਇਹ ਭਰੋਸਾ ਦਿੰਦਾ ਵਾਂ ਕਿ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ, ਜਿਹੋ ਜਿਹੀ ਉਹਨਾਂ ਦੀ ਪੋਜੀਸ਼ਨ ਪਿੱਛੇ ਰਹੀ ਹੈ, ਜਿਹੋ ਜਿਹੇ ਪਰਿਵਾਰ ਨਾਲ ਉਹ ਸੰਬੰਧ ਰੱਖਦੇ ਨੇ, ਜਿਸ ਤਰ੍ਹਾਂ ਉਹਨਾਂ ਦੇ ਖਾਨਦਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਜੀਟੇਸ਼ਨਾਂ ਦੇ ਵਿੱਚ, ਮੋਰਚਿਆਂ ਦੇ ਵਿੱਚ ਹਿੱਸਾ ਲਿਆ, ਜੇਲ੍ਹਾਂ ਕੱਟੀਆਂ, ਉਹਨਾਂ ਦਾ ਜਿਹੜਾ ਬਣਦਾ ਹੱਕ ਆ ਉਹ ਅੱਗੇ ਤੋਂ ਵੀ ਇਹਨਾਂ ਨੂੰ ਦਿੱਤਾ ਜਾਵੇਗਾ। ਤੇ ਅੱਜ ਮੈਂ ਉਹਨਾਂ ਨੂੰ ਜੋ ਸ਼੍ਰੋਮਣੀ ਟਕਸਾਲੀ ਦਲ ਦਾ ਜੋ ਯੂਥ ਵਿੰਗ ਆ ਉਹਦਾ ਪ੍ਰਧਾਨ ਨਿਯੁਕਤ ਕਰਦਾ ਪੰਜਾਬ ਦਾ।
ਮੈਨੂੰ ਪੂਰੀ ਆਸ ਆ, ਕਿਉਂਕਿ ਮੈਂ ਜੋ ਪਿਛਲਾ ਤਜਰਬਾ, ਆਪ ਵੀ 50-60 ਸਾਲ ਹੋਏ ਅਕਾਲੀ ਦਲ 'ਚ ਰਿਹਾ, ਜੋ ਅਕਾਲੀ ਦਲ ਦੇ ਵਿੱਚ ਇਸ ਨੌਜਵਾਨ ਨੇ ਯੂਥ ਵਿੰਗ 'ਚ ਰਹਿ ਕੇ, ਅਕਾਲੀ ਦਲ 'ਚ ਰਹਿ ਕੇ, ਉਹ ਜੋ ਬਹੁਤ ਵੱਡਾ ਪਰਿਵਾਰ ਜਿਨ੍ਹਾਂ ਨੇ ਰਾਜ ਭਾਗ ਦਾ ਆਨੰਦ ਲੰਮਾ ਸਮਾਂ ਮਾਣਿਆ, ਉਸ ਪਰਿਵਾਰ ਦੇ ਇਹ ਨਿੱਜੀ ਮੈਂਬਰ ਨੇ, ਉਹਨਾਂ ਦੇ ਭਤੀਜੇ ਨੇ, ਰਿਸ਼ਤੇਦਾਰ ਨੇ। ਇਹਨਾਂ ਨੇ ਜੋ ਉਹਨਾਂ ਦੇ ਪਰਿਵਾਰ ਲਈ ਜਾਂ ਅਕਾਲੀ ਦਲ ਲਈ ਜਾਂ ਜੋ ਕੁਝ ਵੀ ਪਿੱਛੇ ਕੁਰਬਾਨੀਆਂ ਕੀਤੀਆਂ, ਤੁਹਾਨੂੰ ਵੀ ਸਭ ਪਤਾ ਵਾ, ਬਹੁਤ ਵੱਡਾ ਇਹਨਾਂ ਦਾ ਨਾਮ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਬਹੁਤ ਵੱਡਾ ਬਲ ਆ ਜਿਹੜਾ ਉਹ ਸਾਡੀ ਪਾਰਟੀ ਨੂੰ ਮਿਲਿਆ। ਮੈਂ ਰਾਤ ਹੀ ਇਹਨਾਂ ਦੇ ਘਰ ਗਿਆ ਸੀ, ਇਹਨਾਂ ਦੀ ਜਿਹੜੀ ਮਾਤਾ ਜੀ ਆ, ਮੈਨੂੰ ਬਹੁਤ ਖੁਸ਼ੀ ਹੋਈ ਉਹਨਾਂ ਦੀਆਂ ਗੱਲਾਂ, ਬੜਾ ਧਾਰਮਿਕ ਉਹਨਾਂ ਦਾ ਸੁਭਾਅ, ਉਹਨਾਂ ਦੇ ਖਿਆਲ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਘਰ ਪ੍ਰਕਾਸ਼ ਮੁੱਢ ਤੋਂ ਲੈ ਕੇ ਅਖੀਰ ਤੱਕ ਉਹਨਾਂ ਨੇ ਮੈਨੂੰ ਯੋਧਿਆਂ ਦੇ ਸੂਰਮਿਆਂ ਦੀਆਂ ਗੱਲਾਂ ਦੱਸੀਆਂ ਜੋ ਇਹਨਾਂ ਦੇ ਵਿੱਚ ਲਹੂ ਆ। ਮੈਨੂੰ ਪੂਰੀ ਪੂਰੀ ਆਸ ਆ ਕਿ ਆਉਣ ਵਾਲੇ ਸਮੇਂ ਹੱਕ ਤੇ ਸੱਚ ਲਈ ਇਹ ਤਕੜੇ ਹੋ ਕੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਟੀਚਾ ਵਾ, ਉਹਦੇ ਉੱਤੇ ਇਹ ਪੂਰੇ ਉਤਰਨਗੇ। 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਮੋਰਚੇ, ਐਜੀਟੇਸ਼ਨਾਂ ਲਾਈਆਂ ਔਰ ਜਿੱਤਾਂ ਵੀ ਹਾਸਲ ਕੀਤੀਆਂ। ਪਰ ਜਦੋਂ ਤੋਂ ਇਹ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣੇ ਜਾਂ ਅਕਾਲੀ ਦਲ ਦੀ ਇਹਨਾਂ ਕਮਾਨ ਸਾਂਭੀ ਆ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸੱਤਿਆਨਾਸ਼ ਕਰਕੇ ਰੱਖਤਾ, ਸਿੱਖੀ ਦਾ ਸੱਤਿਆਨਾਸ਼ ਕਰਕੇ ਰੱਖਤਾ। ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ, ਉਹਨੂੰ ਬਹੁਤ ਵੱਡੀ ਇਹਨਾਂ ਨੇ ਠੇਸ ਪਹੁੰਚਾਈ ਆ। ਸ਼੍ਰੋਮਣੀ ਕਮੇਟੀ ਆ ਜਿਹੜੀ, ਉਹਦਾ ਮੁਕੰਮਲ ਤੌਰ ਦੇ ਉੱਤੇ ਸਿਆਸੀਕਰਨ ਕਰ ਲਿਆ। ਔਰ ਬੜੀ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਆ ਕਿ ਕੱਲ੍ਹ ਹੀ ਤਰਨਤਾਰਨ ਦੇ ਵਿੱਚ ਇੱਕ ਇਹਨਾਂ ਨੇ ਰੈਲੀ ਕੀਤੀ ਤੇ ਰੈਲੀ ਦੇ ਵਿੱਚ ਜਿੰਨੇ ਆਦਮੀ ਸੀ ਉਹਨਾਂ ਦਾ ਸਾਰਿਆਂ ਦਾ ਜਿਹੜਾ ਲੰਗਰ ਪ੍ਰਸ਼ਾਦ ਸੀ, ਉਹ ਤੁਹਾਡੇ ਵੀਡੀਓ ਤੇ ਵੀ ਆਇਆ, ਪ੍ਰੈਸ ਵਾਲਿਆਂ ਨੇ ਉੱਥੇ ਵੀਡੀਓ ਬਣਾਈ ਤੇ ਪ੍ਰਸ਼ਾਦ ਪਾਣੀ ਜਿਹੜਾ ਗੁਰੂ ਕੇ ਲੰਗਰ ਦੇ ਵਿੱਚੋਂ darbarsahib ਤੋਂ ਆਇਆ। ਇੱਥੋਂ ਤੱਕ ਨੀਵੇਂ ਚਲੇ ਗਏ ਨੇ, ਇੰਨੇ ਕਮੀਣੇ ਬਣ ਗਏ ਨੇ ਕਿ ਇਹ ਹੁਣ ਜਿਹੜੀ ਦਿਨ ਦਿਹਾੜੇ ਦੇ ਜਿਹੜੇ ਪ੍ਰਸ਼ਾਦ ਪਾਣੀ ਆ, ਉਹ ਵੀ ਗੁਰੂ ਦੇ ਲੰਗਰ ਦੇ ਵਿੱਚੋਂ ਗਰੀਬਾਂ ਦੇ ਮੂੰਹ ਦੇ ਵਿੱਚੋਂ ਖੋਹ ਕੇ ਤੇ ਇਸ ਤਰ੍ਹਾਂ ਇਹ ਸਭ ਕੁਝ ਕਰਦੇ ਨੇ।
ਤੇ ਚੋਣਾਂ ਲਈ ਇਹ ਵਰਤ ਰਹੇ ਨੇ। ਕੱਲ੍ਹ ਇੱਕ ਇਸ ਤਰ੍ਹਾਂ ਦਾ ਵਾਕਿਆ ਵੀ ਉਹ ਟੀਵੀ ਤੇ ਵੀ ਆਇਆ, ਸਭ ਕੁਝ ਤੁਸੀਂ ਵੇਖਿਆ ਕਿ ਇੱਕ ਥਾਂ ਇਹ ਕਿਸੇ ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਰਕਰ ਸੀ, ਉਹਦੇ ਘਰ ਗਏ, ਉੱਥੇ ਇਕੱਠ ਕੀਤਾ ਔਰ ਇਕੱਠ ਕਰਨ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਉੱਥੇ ਸੀ ਔਰ ਉਹ ਜਿਹੜਾ ਮਜੀਠਾ ਉਹ ਵੀ ਉੱਥੇ ਸੀ, ਵਲਟੋਹਾ ਐਮਐਲਏ ਸਾਹਿਬ ਜਿਹੜੇ ਪੁਰਾਣੇ ਨੇ ਉਹ ਵੀ ਉੱਥੇ ਸੀ, ਹਰਮੀਤ ਸਿੰਘ ਹੋਰ ਵੀ ਲੀਡਰ ਸਾਹਿਬਾਨ ਸਾਰੇ ਉੱਥੇ ਸੀ। ਬੀਬੀ ਜਗੀਰ ਕੌਰ ਦੀ ਹਾਜ਼ਰੀ ਦੇ ਵਿੱਚ ਉੱਥੇ ਸਾਰੇ ਖੁੱਲ੍ਹੇ ਆਮ ਸ਼ਰਾਬ, ਉੱਥੇ ਉਹਨਾਂ ਦੀ ਹਾਜ਼ਰੀ ਔਰ ਵੀਡੀਓ 'ਚ ਸਭ ਕੁਝ ਸਪਸ਼ਟ ਦਿਖਦਾ ਕਿ ਇਹੋ ਜਿਹੇ ਇਹ ਕਾਰਨਾਮੇ ਜਿਹੜੇ ਆ ਇਹ ਕਰਨ ਲੱਗ ਪਏ ਨੇ। ਮੈਂ ਸਮਝਦਾ ਅੱਤ ਤੇ ਤੱਤ ਦਾ ਹਮੇਸ਼ਾ ਵੈਰ ਹੁੰਦਾ, ਗੁਰੂ ਦੇ ਘਰ ਦੇਰ ਆ, ਹਨੇਰ ਨਹੀਂ। ਇਹਨਾਂ ਨੇ ਜੋ ਤੂਫਾਨ ਮਚਾਇਆ, ਜੋ ਕੁਫਰ ਮਚਾਇਆ, ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਵਾ, ਜਿਸ ਤਰ੍ਹਾਂ ਸਿੱਖੀ ਦਾ ਘਾਣ ਕੀਤਾ ਵਾ, ਜੋ ਰੇਤਾ ਬਜਰੀ ਲੇਕੜ ਸੁੱਕੜ ਜੋ ਸਭ ਕੁਝ ਹਾਹਾਕਾਰ ਪੰਜਾਬ ਦੇ ਵਿੱਚ ਲੁੱਟ ਖਸੁੱਟ ਦੀਆਂ ਗੱਲਾਂ ਸਾਰੀਆਂ ਆਉਂਦੀਆਂ ਰਹੀਆਂ। ਆਹ ਡਰੱਗ ਦੀ ਗੱਲ ਕਰ ਲਈਏ ਤੇ ਚਿੱਟੇ ਦੀ ਗੱਲ ਕਰ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਹਾਂ ਉੱਚੀਆਂ ਕਰ ਕਰਕੇ ਇਹ ਗੱਲਾਂ ਕਰਦੇ ਨੇ, ਇਹਨਾਂ ਨੇ ਸਾਰਾ ਬੇੜਾ ਗਰਕ ਕੀਤਾ, ਇਹਨਾਂ ਨੇ ਇਹ ਆਦਤਾਂ ਲੋਕਾਂ ਨੂੰ ਪਾਈਆਂ, ਇਹਨਾਂ ਨੇ ਇਹ ਸਭ ਕੁਝ ਜਿਹੜਾ। ਸੋ ਇਸ ਵਾਸਤੇ ਅੱਜ ਇਹੋ ਜਿਹੇ ਨੌਜਵਾਨ ਜਿਹੜੇ ਸਾਡੇ ਵਿੱਚ ਸ਼ਾਮਲ ਹੋਇਆ, ਇਹ ਵੱਡਾ ਆਪਣਾ ਇਕੱਠ ਤਾਂ ਫੇਰ ਕਰਨਗੇ, ਕਿਉਂਕਿ ਅੱਜ ਛੇਤੀ ਛੇਤੀ ਦੇ ਵਿੱਚ ਹੀ ਕਈ ਵਾਰ ਹੁੰਦਾ ਤੇ ਬਾਅਦ ਕਰਨਗੇ ਇਕੱਠ, ਲੇਕਿਨ ਅੱਜ ਇਹ ਆਪਣੇ ਸਾਹਮਣੇ ਆਏ ਨੇ। ਸਾਨੂੰ ਪੂਰੀ ਆਸ ਹੈ ਕਿ ਜੋ ਇਹ ਬੇਨਿਯਮੀਆਂ ਨੇ ਇਹਨਾਂ ਨੂੰ ਵੀ ਦੂਰ ਕਰਨਾ, ਜੋ ਪੰਜਾਬ ਦੇ ਹਾਲਾਤ ਨੇ ਇਹਨਾਂ ਨੂੰ ਵੀ ਆਪਣਾ ਸੁਧਾਰਨਾ। ਆਹ ਡਰੱਗ ਦਾ ਮਾਮਲਾ ਵਾ, ਕਿਸਾਨ ਜਿਹੜੇ ਨੇ ਆਪਣੀਆਂ ਜਿਹੜੇ ਸੁਸਾਈਡ ਕਰ ਰਹੇ ਨੇ, ਇਹ ਤਾਰ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਇਹ ਸਭ ਕੁਝ ਜਿਹੜਾ ਵੱਧ ਫੁੱਲ ਰਿਹਾ, ਇਹਨੂੰ ਰੋਕਣਾ, ਹੱਕ ਸੱਚ ਦੀ ਲੜਾਈ ਲੜਨੀ ਆ। ਹੱਕ ਸੱਚ ਦੀ ਲੜਾਈ ਦੇ ਵਿੱਚ ਇਹ ਸਾਡੇ ਨਾਲ ਤਗੜੇ ਹੋ ਕੇ ਬੱਬੀ ਬਾਦਲ ਜੀ ਆਏ ਨੇ। ਫਿਰ ਮੈਂ ਇਹਨਾਂ ਨੂੰ ਜੀ ਆਇਆਂ, ਇਹਨਾਂ ਨੂੰ ਧੰਨਵਾਦ ਕਰਦਾ ਤੇ ਇਹੀ ਵੀ ਬੇਨਤੀ ਕਰਦਾ ਕਿ ਸਾਰੇ ਹੋ ਕੇ ਤਗੜੇ ਹੋ ਕੇ ਆਪਾਂ ਪਾਰਟੀ ਦੀ ਸੇਵਾ ਕਰੀਏ।
ਜਿਨ੍ਹਾਂ ਨੂੰ ਅੱਜ ਸਰਦਾਰ ਰਣਜੀਤ ਸਿੰਘ ਜੀ ਬ੍ਰਹਮਪੁਰਾ ਸਾਹਿਬ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦਾ ਪੰਜਾਬ ਦਾ ਪ੍ਰਧਾਨ ਉਹਨਾਂ ਨੂੰ ਬਣਾਇਆ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਚਲਾਉਣ ਵਾਸਤੇ ਯੂਥ ਆਗੂਆਂ ਨੂੰ ਨਾਲ ਲੈਣਾ, ਸਮੁੱਚੇ ਯੂਥ ਨੂੰ ਨਾਲ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹਨਾਂ ਨੂੰ ਲਾਮਬੰਦ ਕਰਨਾ ਹਰ ਪੋਲੀਟੀਕਲ ਪਾਰਟੀ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਕਿਸੇ ਵੀ ਸੂਬੇ ਦਾ, ਕਿਸੇ ਵੀ ਦੇਸ਼ ਦਾ, ਕਿਸੇ ਵੀ ਕੌਮ ਦਾ ਭਵਿੱਖ ਜਿਹੜਾ ਉਹ ਨੌਜਵਾਨ ਹੁੰਦੇ ਨੇ, ਤੇ ਉਹਨਾਂ ਨੌਜਵਾਨਾਂ ਨੂੰ ਅਹਿਮ ਜ਼ਿੰਮੇਵਾਰੀਆਂ ਦੇ ਕੇ ਆਪਣੇ ਫਰਜ਼ਾਂ ਦੀ ਅਦਾਇਗੀ ਕਰਨ ਦੇ ਯੋਗ ਬਣਾਉਣਾ ਉਹਨਾਂ ਦੇ ਪੁਰਖਿਆਂ ਦਾ ਕੰਮ ਹੁੰਦਾ। ਸੋ ਅੱਜ ਉਹਨਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਇੱਕ ਗੱਲ ਜੋ ਬ੍ਰਹਮਪੁਰਾ ਸਾਹਿਬ ਨੇ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਜੋ ਬਾਦਲ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਚੁੱਕਾ ਆ, ਜਿਹੜਾ ਆਪਣੇ ਆਪ ਨੂੰ ਪੰਥਕ ਅਖਵਾਉਂਦਾ ਸੀ, ਉਹਦੀ ਦਿੱਖ ਤੁਹਾਡੇ ਸਾਹਮਣੇ news18 ਚੈਨਲ ਨੇ ਵਿਖਾ ਦਿੱਤੀ ਹੈ। ਪਹਿਲਾ ਉਮੀਦਵਾਰ ਉਹਨਾਂ ਨੇ ਬਣਾਇਆ ਬੀਬੀ ਜਗੀਰ ਕੌਰ ਨੂੰ, ਜਿਹਦੇ ਤੇ ਕਈ ਤਰ੍ਹਾਂ ਦੇ ਦੂਸ਼ਣ ਨੇ, ਕੁੜੀ ਮਾਰਨ ਦੇ ਦੂਸ਼ਣ ਉਹਨਾਂ ਤੇ ਲੱਗ ਚੁੱਕੇ ਹੈ। ਸ਼੍ਰੋਮਣੀ ਕਮੇਟੀ ਦੇ ਉਹ ਪ੍ਰਧਾਨ ਰਹੇ ਆ, ਇਸ ਵੇਲੇ ਮੈਂਬਰ ਵੀ ਨੇ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਯੂਥ ਵਿੰਗ ਦਾ ਪ੍ਰਧਾਨ ਤੇ ਹੋਰ ਅਹੁਦੇਦਾਰ ਜਿਸ ਵੀ ਪ੍ਰੋਗਰਾਮ ਵਿੱਚ ਸ਼ਾਮਲ ਹੋਣ, ਉੱਥੇ ਆਪਣੇ ਸਿਆਸੀ ਹਿੱਤਾਂ ਵਾਸਤੇ, ਇਲੈਕਸ਼ਨ ਵਾਸਤੇ ਲੰਗਰ ਪਾਣੀ ਗੁਰਦੁਆਰਾ ਸਾਹਿਬਾਨ ਤੋਂ ਆਵੇ ਤੇ ਉੱਥੇ ਸ਼ਰੇਆਮ ਸਟਾਲ ਲਾ ਕੇ ਸ਼ਰਾਬ ਦੀ ਵਰਤੋਂ ਕੀਤੀ ਜਾਵੇ, ਮੈਂ ਸਮਝਣਾ ਇਹਦੇ ਨਾਲੋਂ ਹੋਰ ਵੱਡੀ ਘਿਨਾਉਣੀ ਗੱਲ ਕੋਈ ਹੋ ਨਹੀਂ ਸਕਦੀ। ਉਹਨਾਂ ਦਾ ਅਸਲ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਾ। ਬ੍ਰਹਮਪੁਰਾ ਸਾਹਿਬ, ਇੱਕ ਤੁਹਾਡੇ ਹਲਕੇ 'ਚ ਜਾ ਕੇ ਪਿਛਲੇ ਦਿਨਾਂ 'ਚ ਸੁਖਬੀਰ ਨੇ ਇੱਕ ਬੜੀ ਵੱਡੀ ਗੱਪ ਮਾਰੀ ਸੀ ਕਿ ਮੈਂ ਬ੍ਰਹਮਪੁਰਾ ਸਾਹਿਬ ਦਾ ਭਤੀਆ ਜਿਹੜਾ ਉਹਨੂੰ ਆਪਣੇ ਨਾਲ ਲਾ ਲਿਆ। ਹਾਲਾਂਕਿ ਇਹਦੇ ਵਿੱਚ ਕੋਈ ਸਚਾਈ ਨਹੀਂ, ਉਹ ਬ੍ਰਹਮਪੁਰਾ ਸਾਹਿਬ ਦਾ ਭਤੀਆ ਨਹੀਂ, ਇਹਨਾਂ ਦਾ ਵਰਕਰ ਜ਼ਰੂਰ ਰਿਹਾ, ਜਦੋਂ ਕਿ ਇਹਨਾਂ ਨਾਲ ਬਹੁਤਾ ਉਹਨਾਂ ਦਾ ਕੋਈ ਸੰਬੰਧ ਵੀ ਨਹੀਂ ਸੀ। ਲੇਕਿਨ ਅੱਜ ਤੁਸੀਂ ਮਾਰਕਾ ਮਾਰਿਆ, ਬਾਦਲ ਪਰਿਵਾਰ ਦੀ ਜਿੰਦ ਜਾਨ, ਜਿਹੜਾ ਹਰ ਔਖੇ ਸੌਖੇ ਵੇਲੇ ਬਾਦਲ ਪਰਿਵਾਰ ਦੇ ਨਾਲ ਖੜਦਾ। ਵਿਜੀਲੈਂਸ ਦੀ ਇਨਕੁਆਇਰੀ ਹੋ ਰਹੀ ਸੀ ਬਾਦਲ ਪਰਿਵਾਰ ਦੀ, ਉਸ ਦਿਨ ਵੀ ਬੱਬੀ ਬਾਦਲ ਸੀ ਜਿਹੜਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਸ ਪਰਿਵਾਰ ਦੀ ਮਦਦ ਕਰਦਾ ਰਿਹਾ। ਔਖੇ ਦਿਨਾਂ ਵਿੱਚ ਇਹਨਾਂ ਦੇ ਪਿਤਾ ਜੀ ਤੇ ਇਹ ਬਾਦਲ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਮਦਦਗੀਰ ਰਹੇ।
ਅੱਜ ਉਹਨਾਂ ਦਾ ਉਸ ਪਰਿਵਾਰ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਸ਼ਾਮਲ ਹੋਣਾ, ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਬੜਾ ਵੱਡਾ ਝਟਕਾ ਆ, ਉੱਥੇ ਮੈਂ ਸਮਝਦਾ ਬਾਦਲ ਪਰਿਵਾਰ ਨੂੰ ਜਾਤੀ ਤੌਰ ਤੇ ਵੀ ਬਹੁਤ ਵੱਡੀ ਸੱਟ ਵੱਜੀ ਆ। ਤੇ ਮੈਂ ਬ੍ਰਹਮਪੁਰਾ ਸਾਹਿਬ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਇਹ ਮੇਰਾ ਛੋਟਾ ਵੀਰ ਇਸ ਮੁਕਾਮ ਤੇ ਪਹੁੰਚਿਆ। ਬੜੀ ਸੇਵਾ ਕੀਤੀ ਇਹਨੇ ਅਕਾਲੀ ਦਲ ਲਈ, ਲੇਕਿਨ ਬਾਦਲ ਪਰਿਵਾਰ ਨੇ ਇਹਨੂੰ ਰੋਲਣ ਦੀ ਵੀ ਕੋਈ ਕਸਰ ਨਹੀਂ ਛੱਡੀ। ਮੈਂ ਸਮਝਦਾ ਜਿਹੜਾ ਸਿੰਸੀਅਰਲੀ ਵੱਧ ਸੇਵਾ ਕਰਦਾ, ਉਹਨੂੰ ਬਾਦਲ ਪਰਿਵਾਰ ਵੱਧ ਰੋਲ ਕੇ ਰੱਖਦਾ। ਸਾਰੀ ਜ਼ਿੰਦਗੀ ਇਮਾਨਦਾਰੀ ਨਾਲ ਘਰੋਂ ਖਰਚ ਕਰਕੇ ਉਹਨਾਂ ਦੀ ਸੇਵਾ ਕੀਤੀ, ਲੇਕਿਨ ਇਸ ਇਨਸਾਨ ਦਾ ਮੁੱਲ ਨਹੀਂ ਪਾਇਆ। ਤੇ ਛੋਟੇ ਵੀਰ ਬੱਬੀ ਬਾਦਲ, ਅੱਜ ਤੂੰ ਆਪਣੇ ਪੰਥਕ ਨਿਸ਼ਾਨੇ ਦੀ ਪ੍ਰਾਪਤੀ ਵਾਸਤੇ ਪੰਥਕ ਅਕਾਲੀ ਦਲ 'ਚ ਸ਼ਾਮਲ ਹੋਇਆ ਆ, ਸਹੀ ਟਿਕਾਣੇ ਤੇ ਆ ਗਿਆ। ਯਕੀਨ ਦਿਵਾਉਂਦੇ ਆ, ਤੇਰੀ ਪਿਛਲੀ ਮਿਹਨਤ ਦਾ ਵੀ ਅਸੀਂ ਮੁੱਲ ਪਾਵਾਂਗੇ। ਔਰ ਆਉਣ ਵਾਲੇ ਸਮੇਂ ਬੱਬੀ ਬਾਦਲ ਜੀ ਨੂੰ ਕਹਾਂਗਾ ਕਿ ਉਹ ਵੀ ਇਸ ਮੌਕੇ ਤੇ ਆਪਣੀਆਂ ਦਿਲ ਦੀਆਂ ਭਾਵਨਾਵਾਂ ਦੱਸਣ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਸਾਹਿਬ ਬ੍ਰਹਮਪੁਰਾ ਸਾਹਿਬ, ਸਮੁੱਚੀ ਲੀਡਰਸ਼ਿਪ ਜਿਨ੍ਹਾਂ ਵਿੱਚ ਸਰਦਾਰ ਸੇਵਾ ਸਿੰਘ ਜੀ ਸੇਖਵਾਂ ਸਾਹਿਬ, ਡਾਕਟਰ ਰਤਨ ਸਿੰਘ ਜੀ ਅਜਨਾਲਾ ਸਾਹਿਬ, ਸਰਦਾਰ ਵੀਰ ਦਵਿੰਦਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਬਡਾਲੀ ਸਾਹਿਬ, ਬਹੁਤ ਹੀ ਸਨਮਾਨਯੋਗ ਸਾਡੇ ਚੰਡੀਗੜ੍ਹ ਦੇ ਪੁਰਾਣੇ ਪ੍ਰਧਾਨ ਰਿਆੜ ਸਾਹਿਬ, ਸਾਡੇ karnail singh peer mohammad ਸਾਹਿਬ, ਸਤਿਕਾਰਯੋਗ ਭਾਜੀ ਬ੍ਰਹਮਪੁਰਾ ਸਾਹਿਬ ਦੇ ਬੇਟੇ ਰਵਿੰਦਰ ਸਿੰਘ ਜੀ ਬ੍ਰਹਮਪੁਰਾ ਸਾਹਿਬ, ਬਾਈ ਬਲਦੇਵ ਸਿੰਘ ਜੀ, ਔਰ ਬਹੁਤ ਹੀ ਸਤਿਕਾਰਯੋਗ, ਜੇ ਕੋਈ ਰਹਿ ਗਿਆ ਤਾਂ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਸਾਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਮਾਣ ਦੇ ਕੇ ਮੈਨੂੰ ਯੂਥ ਅਕਾਲੀ ਦਲ ਟਕਸਾਲੀ ਦਾ ਕੌਮੀ ਪ੍ਰਧਾਨ ਥਾਪਿਆ। ਸਭ ਤੋਂ ਪਹਿਲਾਂ ਮੈਂ ਇਸ ਲਈ ਧੰਨਵਾਦ ਕਰਦਾ। ਦੂਸਰੀ ਗੱਲ ਹੈ, ਸਤਿਕਾਰਯੋਗ ਮੇਰੇ ਜਿੰਨੇ ਵੀ ਪ੍ਰੈਸ ਦੇ ਦੋਸਤ ਬੈਠੇ ਹੈ, 25 ਸਾਲ ਕਿਸੇ ਪਾਰਟੀ ਦੇ ਵਿੱਚ ਕੰਮ ਕਰਨਾ, ਤਕਰੀਬਨ ਆਪਣੇ ਜੀਵਨ ਦਾ ਇੱਕ ਵੱਡਾ ਅਰਸਾ ਉਸ ਪਾਰਟੀ ਨੂੰ ਸਮਰਪਿਤ ਕਰਨਾ, ਔਰ ਉਸ ਤੋਂ ਅੱਜ ਜੇ ਮੈਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਆਇਆ, ਤਾਂ ਤੁਸੀਂ ਆਪਣੇ ਮਨ ਦੇ ਵਿੱਚ ਇਹ ਫੈਸਲਾ ਕਰ ਸਕਦੇ ਹੋ ਕਿ ਇਹ ਕੋਈ ਛੋਟੀ ਜਿਹੀ ਗੱਲ ਪਿੱਛੇ ਫੈਸਲਾ ਨਹੀਂ ਲਿਆ। ਇਹ ਦਰਅਸਲ ਇੱਕ ਗੱਲ ਤੇ ਵੀ ਨਹੀਂ ਫੈਸਲਾ ਲਿਆ, ਇਹ ਕਈ ਗੱਲਾਂ ਦਾ ਸੁਮੇਲ ਹੈ ਜਿਹੜਾ 2015 ਤੋਂ ਲੈ ਕੇ ਸ਼ੁਰੂ ਹੋਇਆ ਔਰ ਹੌਲੀ ਹੌਲੀ, ਮੈਂ ਕਿਸੇ ਦੇ ਖਿਲਾਫ ਨਾਮ ਲੈਣਾ ਨਹੀਂ ਸੀ ਚਾਹੁੰਦਾ, ਪਰ ਜਿਹੜਾ ਮਜੀਠੀਆ ਸਾਹਿਬ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ 'ਚ ਜੋ ਉਹਨਾਂ ਦਾ ਰੋਲ ਜਿਸ ਹਿਸਾਬ ਨਾਲ ਵਧਦਾ ਗਿਆ, ਉਸੇ ਹਿਸਾਬ ਨਾਲ ਰਵਾਇਤੀ ਅਕਾਲੀ ਦਲ ਦੀਆਂ ਕਦਰਾਂ ਕੀਮਤਾਂ ਨੀਚੇ ਗਿਰਦੀਆਂ ਗਈਆਂ। ਮੈਂ ਇਸ ਸਮੇਂ ਜਿਹੜਾ ਕਹਿੰਦੇ ਆ ਨਾ, the straw that broke the camel's back, ਜਿਹੜਾ ਆਪਾਂ ਕਹਿੰਦੇ ਆ ਤਾਬੂਤ ਦੇ ਵਿੱਚ ਆਖਰੀ ਕਿੱਲ ਕਿਹੜਾ ਜਿਹੜਾ ਠੋਕਿਆ, ਜਿਹਦੇ ਕਰਕੇ ਮੇਰਾ ਪੱਕਾ ਮਨ ਬਣ ਗਿਆ ਕਿ ਮੈਂ ਹੁਣ ਬਾਦਲ ਅਕਾਲੀ ਦਲ ਦਾ ਨਹੀਂ, ਮੈਂ ਟਕਸਾਲੀ ਅਕਾਲੀ ਦਲ ਦੀ ਸੇਵਾ ਕਰਨੀ ਹੈ। ਉਹ ਹੈਗਾ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਹ ਫੈਸਲਾ ਲਿਆ ਕਿ ਅਸੀਂ SIT ਦਾ ਬਹਿਸ਼ਕਾਰ ਕਰਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੋਵੇ ਔਰ SIT ਉਹਦੀ ਘੋਖ ਕਰ ਰਹੀ ਹੋਵੇ ਔਰ ਘੋਖ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣ ਕਿ SSP ਦੀ ਜਿਪਸੀ ਤੇ ਆਪ ਪੁਲਿਸ ਨੇ ਗੋਲੀਆਂ ਚਲਵਾਈਆਂ, ਇਹ ਗੱਲਾਂ ਸਾਹਮਣੇ ਆਉਣ ਕਿ ਗੁਰੂ ਨਾਮ ਜਪਦੇ, ਸਤਨਾਮ ਵਾਹਿਗੁਰੂ ਕਰਦੀਆਂ ਸੰਗਤਾਂ ਦੇ ਉੱਪਰ ਫਾਇਰਿੰਗ ਜਿਹੜੀ ਹੋਈ ਹੈ, ਉਹਦੇ ਵਿੱਚ ਜਿਹੜੇ ਲੋਕ ਜ਼ਖਮੀ ਹੋਏ ਸੀ, ਉਹਨਾਂ ਨੂੰ ਚੱਜ ਨਾਲ ਹਸਪਤਾਲ ਦੇ ਵਿੱਚ ਕੇਅਰ ਵੀ ਨਹੀਂ ਦਿੱਤੀ ਗਈ। ਪੁਲਿਸ ਦੇ ਦਬਾਅ ਹੇਠ ਉਹਨਾਂ ਨੂੰ ਫਸਟ ਏਡ ਦੇ ਕੇ ਘਰੇ ਘੱਲ ਦਿੱਤਾ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਰਾ ਪੰਜਾਬ ਜਾਣਦਾ ਕਿ ਉਹ ਇੱਕ ਇਮਾਨਦਾਰ ਅਫਸਰ ਹੈ। ਉਹਦੇ ਤੇ ਦਬਾਅ ਪਾਉਣ ਵਾਸਤੇ ਜੇ ਉਹ ਮੰਤਾਰ ਬਰਾੜ ਦਾ ਨਾਮ ਵਿੱਚ ਆਉਂਦਾ ਹੈ ਤਾਂ ਕੀ ਮੰਤਾਰ ਬਰਾੜ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਹੋ ਗਿਆ ਕਿ ਉਹਦੇ ਪਿੱਛੇ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਬੋਇਕਾਟ ਕਰੇਗਾ? ਮੈਂ ਸਮਝਦਾ, ਮੈਂ ਇਸ ਪਾਰਟੀ 'ਚ ਆਇਆ ਸੀ ਕੌਮ ਦੀ ਸੇਵਾ ਕਰਨ ਵਾਸਤੇ, ਪਰ ਮੈਂ ਦੇਖਿਆ ਕਿ ਕੌਮ ਦੀ ਰੂਹ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਨਹੀਂ ਵੱਸਦੀ। ਕੌਮ ਦੀ ਜਿਹੜੀ ਰੂਹ ਹੈ, ਉਹ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਕੋਲ ਵੱਸਦੀ ਹੈ ਔਰ ਇਹ ਸੰਗਤ ਦਾ ਕੰਮ ਹੈ ਹੁਣ ਕਿ ਉਹਨੂੰ ਬੁਲੰਦ ਕਰਕੇ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਦੇ ਅਸਲੀ ਦੋਸ਼ੀਆਂ ਨੂੰ ਬੇਨਕਾਬ ਕਰਨਾ, ਇਹ ਪੰਜਾਬ ਦੇ ਔਰ ਬਾਹਰ ਰਹਿੰਦੇ ਸਮੁੱਚੀ ਸਿੱਖ ਕੌਮ, ਸਿੱਖ ਕੌਮ ਹੀ ਨਹੀਂ, ਮੈਂ ਤਾਂ ਕਹਿੰਦਾ ਪੂਰੀ ਮਾਨਵਤਾ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹ ਪਤਾ ਕਰੀਏ ਕਿ ਕੌਣ ਕੌਣ ਦੋਸ਼ੀ ਹੈ। ਔਰ ਮੈਂ ਇਹ ਵੀ ਕਹੂੰਗਾ ਕਿ ਜਿਹੜੀ ਟੀਮ ਕਰ ਰਹੀ ਹੈ, ਉਹਨੂੰ ਕਾਂਗਰਸ ਦੇ ਵੀ ਥੱਲੇ ਨਹੀਂ ਲੱਗਣਾ ਚਾਹੀਦਾ। ਜੇ ਕਾਂਗਰਸ ਪਾਰਟੀ ਕਿਸੇ ਨੂੰ ਬਚਾਉਣਾ ਚਾਹਵੇ ਤਾਂ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਅਸਤੀਫਾ ਦੇ ਦੇਣਾ ਚਾਹੀਦਾ ਹੈ, ਨਾ ਕਿ ਕਾਂਗਰਸ ਪਾਰਟੀ ਦੇ ਹਿਸਾਬ ਨਾਲ ਕਿਸੇ ਦੋਸ਼ੀ ਨੂੰ ਛੱਡਣ। ਅਸੀਂ ਚਾਹੁੰਦੇ ਹਾਂ ਇੱਕ ਇੱਕ ਦੋਸ਼ੀ ਨੂੰ ਸਜ਼ਾ ਮਿਲੇ, ਜਿਨ੍ਹਾਂ ਨੇ ਵੋਟਾਂ ਵਾਸਤੇ ਗੁਰੂ ਮਹਾਰਾਜ ਦੀ ਜਿਹੜੀ ਬੇਅਦਬੀ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਅਸੀਂ ਚਾਹੁੰਦੇ ਹਾਂ ਉਹਨਾਂ ਲੋਕਾਂ ਨੂੰ ਵੀ ਸਜ਼ਾ ਮਿਲੇ। ਸੋ ਮੈਂ ਇਹ ਬੇਨਤੀ ਕਰਦਾ, ਅਹੁਦੇਦਾਰੀਆਂ ਕੋਈ ਮਾਇਨਾ ਨਹੀਂ ਰੱਖਦੀਆਂ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਹੜਾ ਮੈਂ ਸਮਝਦਾ ਸਾਰੇ ਪਰਿਵਾਰ ਤੋਂ ਉੱਤੇ ਹੈ, ਸਾਰੀਆਂ ਪਾਰਟੀਆਂ ਤੋਂ ਉੱਤੇ ਹੈ, ਸਾਡੇ ਲਈ ਜੇ ਉਹਦਾ ਸਤਿਕਾਰ ਹੀ ਬਹਾਲ ਨਾ ਹੋਵੇ ਤਾਂ ਫਿਰ ਇਸ ਸਿਆਸਤ ਵਿੱਚ ਰਹਿਣ ਦਾ ਵੀ ਕੋਈ ਫਾਇਦਾ ਨਹੀਂ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਔਰ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ, ਜਿਨ੍ਹਾਂ ਦੀ ਲੀਡਰਸ਼ਿਪ ਨੇ ਹਿੰਮਤ ਦਿਖਾਉਂਦਿਆਂ ਪਾਰਟੀ ਦੇ ਵਿੱਚ ਜਿਹੜਾ ਨਿਘਾਰ ਸੀ, ਅਸੀਂ ਤਾਂ ਬੜੇ ਚਿਰ ਦੇ, ਮੈਂ ਸਿਰਫ ਪਰਿਵਾਰ ਦੀਆਂ ਜਿਹੜੀਆਂ ਤੰਦਾਂ ਮੰਦਾਂ ਔਰ ਜਿਹੜੇ ਰਿਸ਼ਤੇ ਹੁੰਦੇ ਆ, ਇਹਨਾਂ ਨੂੰ ਇੱਕੇ ਦਮ ਤੋੜਨਾ ਔਖਾ ਹੁੰਦਾ ਹੈ, ਪਰ ਕਰਦੇ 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 ਇੱਕ ਦਿਨ ਐਸਾ ਹੁੰਦਾ ਹੈ ਜਦੋਂ ਇਨਸਾਨ ਸੋਚਦਾ ਹੈ ਕਿ ਇਹ ਜਿਹੜਾ ਜੀਵਨ ਹੈ ਉਸ ਗੁਰੂ ਮਹਾਰਾਜ ਦੀ ਦੇਣ ਹੈ ਤੇ ਉਸ ਗੁਰੂ ਮਹਾਰਾਜ ਦੇ ਹੀ ਲੇਖੇ ਲੱਗਣੀ ਚਾਹੀਦੀ ਹੈ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਬਹੁਤ ਮੈਂ ਮਸ਼ਕੂਰ ਹਾਂ, ਬਹੁਤ ਧੰਨਵਾਦੀ ਹਾਂ ਕਿ ਮੈਨੂੰ ਬ੍ਰਹਮਪੁਰਾ ਸਾਹਿਬ ਨੇ ਇੱਕ ਮੌਕਾ ਦਿੱਤਾ ਔਰ ਮੈਂ ਵਾਅਦਾ ਕਰਦਾ ਕਿ ਯੂਥ ਅਕਾਲੀ ਦਲ ਟਕਸਾਲੀ ਨੂੰ ਹਰ ਆਮ ਪਰਿਵਾਰ ਦੇ ਬੱਚੇ ਵਾਸਤੇ ਇੱਕ ਐਸਾ ਪਲੇਟਫਾਰਮ ਬਣਾਵਾਂਗੇ ਕਿ ਜਿਹੜਾ ਹੁਨਰ ਰੱਖਦਾ ਹੈ, ਜਿਹੜਾ ਸਮਾਜ ਦੀ ਸੇਵਾ ਕਰਨੀ ਚਾਹੁੰਦਾ ਹੈ, ਉਹਨੂੰ ਯੂਥ ਅਕਾਲੀ ਦਲ ਟਕਸਾਲੀ ਦਾ ਪਲੇਟਫਾਰਮ ਮਿਲ ਸਕੇ ਔਰ ਸਧਾਰਨ ਪਰਿਵਾਰਾਂ ਦੇ ਬੱਚੇ ਵੀ ਸਿਆਸਤ ਦੇ ਵਿੱਚ ਆ ਸਕਣ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਤੁਹਾਡਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਰਵਾਈਆਂ ਕਰਕੇ ਪਾਰਟੀ ਛੱਡੀ ਜਾਂ ਹੋਰ ਲੀਡਰਾਂ ਤੋਂ ਵੀ ਦੁਖੀ ਜੇ?
ਨਹੀਂ ਜੀ, ਮੈਂ ਇੱਕ ਕਾਰਨ ਕਰਕੇ ਪਾਰਟੀ ਨਹੀਂ ਛੱਡੀ। ਮੈਂ ਕਈ ਕਾਰਨਾਂ ਕਰਕੇ ਤੁਹਾਨੂੰ ਦੱਸਿਆ ਕਿ ਜਦੋਂ ਚੱਲਦੇ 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 ਇੱਕ ਐਸਾ ਸਮਾਂ ਆ ਜਾਂਦਾ ਹੈ ਜਦੋਂ ਇਨਸਾਨ ਕਹਿੰਦਾ ਇਨਫ is enough, ਜਦੋਂ ਬੰਦਾ ਇੰਤਹਾ ਹੋ ਜਾਂਦੀ ਹੈ। ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਮਜੀਠੀਆ ਸਾਹਿਬ ਜੇ ਵਾਕਿਆ ਹੀ ਸ਼੍ਰੋਮਣੀ ਅਕਾਲੀ ਦਲ ਦਾ ਉਹ ਖੈਰ ਖਵਾਹ ਆ, ਤਾਂ ਉਹਨੂੰ ਪਹਿਲਾਂ ਆਪਣੇ ਜਿਹੜੇ ਡਰੱਗ ਕੇਸ ਹੈ ਉਹਨਾਂ ਨਾਲ ਨਜਿੱਠ ਕੇ ਸੁਰਖਰੂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਆਉਣਾ ਚਾਹੀਦਾ ਹੈ, ਕਿਉਂ ਕਰਕੇ ਉਸ ਪਾਰਟੀ ਦਾ ਵੀ ਉਹਨੇ ਨੁਕਸਾਨ ਕੀਤਾ ਔਰ ਆਪਣਾ ਵੀ ਨੁਕਸਾਨ ਕੀਤਾ।
ਬੱਬੀ ਜੀ, ਇਹਦਾ ਮਤਲਬ ਜਿਹੜੀਆਂ ਮਜੀਠੀਆ ਤੇ ਵੀ ਉਹ ਨਸ਼ੇ ਦਾ ਸਮਗਲਰ ਆ, ਨਸ਼ੇ ਵਾਲਿਆਂ ਨਾਲ ਉਹਦੇ ਸੰਬੰਧ ਆ, ਉਹ ਸਹੀ ਨੇ?
ਦੇਖੋ, ਮੈਂ ਤਾਂ ਕੋਈ ਕਮਿਸ਼ਨ ਦਾ ਹੈੱਡ ਨਹੀਂ ਹੈਗਾ, ਪਰ ਮੈਂ ਇਹ ਕਹਿਣਾ ਕਿ ਜਿਹੜਾ ਬੰਦਾ ਨੇ ਕੋਈ ਗਲਤੀ ਨਹੀਂ ਕੀਤੀ, ਉਹਨੂੰ ਫਿਰ ਜਾਂਚ ਤੋਂ ਭੱਜਣ ਦੀ ਲੋੜ ਨਹੀਂ ਜਾਂ ਜਾਂਚ ਦੇ ਕਦਮਾਂ 'ਚ ਰੋੜੇ ਅਟਕਾਉਣ ਦੀ ਲੋੜ ਨਹੀਂ, ਉਹਨੂੰ ਜਾਂਚ ਦਾ ਸਾਹਮਣਾ ਕਰਨਾ ਚਾਹੀਦਾ ਹੈ। ਸੋ ਮੈਂ ਇਸ ਗੱਲ ਤੇ ਨਹੀਂ ਕੁਝ ਕਹਿ ਸਕਦਾ ਕਿ ਉਹ ਸ਼ਾਮਲ ਹੈ ਕਿ ਨਹੀਂ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਜਿਸ ਹਿਸਾਬ ਨਾਲ ਕੋਰਟਾਂ ਦੇ ਵਿੱਚ ਲੰਮੀਆਂ ਤਰੀਕਾਂ ਪਾਈਆਂ ਜਾਂਦੀਆਂ, ਜਿਸ ਹਿਸਾਬ ਨਾਲ ਚਾਚਾ ਜੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਹੱਕ ਵਿੱਚ ਆਪਰੇਟ ਕਰ ਰਹੇ ਨੇ, ਸੋ ਮੈਂ ਇਹੀ ਕਹੂੰਗਾ ਕਿ ਕੁਛ ਨਾ ਕੁਛ ਤਾਂ ਜ਼ਰੂਰ ਸ਼ੱਕੀ ਕਾਲਾ ਹੈ।
ਆਪਣੇ ਬੱਬੀ ਜੀ, ਬੱਬੀ।
ਆਪ ਵਾਲਿਆਂ ਨਾਲ ਗੱਲ ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਹੀ ਅਸੀਂ ਸਰਦਾਰ ਬੀਰਜਿੰਦਰ ਸਿੰਘ ਸਾਡੀ ਨਿਗਾਹ 'ਚ ਸੀ। ਆਹ ਕੇਜਰੀਵਾਲ ਸਾਹਿਬ ਦਾ ਵੀ ਕੱਲ੍ਹ ਬਿਆਨ ਆਇਆ, ਮੇਰੇ ਖਿਆਲ ਪਹਿਲੀ ਵਾਰ ਹੀ ਆਇਆ। ਉਹਨਾਂ ਨੇ ਵੀ ਕਿਹਾ ਵਾ ਕਿ ਅਸੀਂ ਹਰ ਮੁਮਕਿਨ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਗਠਬੰਧਨ ਹੈ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਨਾਲ ਹੋ ਜਾਵੇ। ਸੋ ਸਾਨੂੰ ਤਾਂ ਪੂਰੀ ਆਸ ਹੈ ਗੱਲਬਾਤ ਚੱਲੇਗੀ ਤੇ ਟਾਈਮ ਬਹੁਤ ਹੈਗਾ, 2 ਮਹੀਨਾ ਤੋਂ ਵੱਧ ਸਮਾਂ ਹੋਇਆ, ਅਜੇ 1 ਮਹੀਨੇ ਤੋਂ ਬਾਅਦ ਨੋਮੀਨੇਸ਼ਨ ਜਿਹੜੀਆਂ ਉਹ ਫਾਈਲ ਹੋਣੀਆਂ ਨੇ।
ਬ੍ਰਹਮਪੁਰਾ ਸਾਹਿਬ, ਉਹਨਾਂ ਨੇ ਤਾਂ ਇਹ ਗੱਲ ਕਹੀ ਹੈ ਵੀ ਮੋਦੀ ਨੂੰ ਹਰਾਉਣ ਵਾਸਤੇ ਜਿਹੜਾ ਇਕੱਠਾ ਹੋਣਾ ਚਾਹੀਦਾ ਸਾਰਿਆਂ ਨੂੰ, ਤੁਸੀਂ ਐਗਰੀ ਹੋ ਇਸ ਨਾਲ?
ਨਹੀਂ ਜੀ, ਅਸੀਂ ਤਾਂ ਮਾਫ ਕਰਨਾ, ਮੋਦੀ ਨਾਲ ਕੋਈ ਸਾਡੀ ਕੋਈ ਜਾਤੀ ਨਹੀਂ ਗੀ, ਸਾਡੀ ਕੋਈ ਅਸੀਂ ਤੇ ਕਾਂਗਰਸ ਦੇ ਸਭ ਤੋਂ ਵੱਧ ਤਾਂ ਅਸੀਂ ਕਾਂਗਰਸ ਦੇ ਖਿਲਾਫ ਹਾਂ, ਜਿਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਜੀਂਦਿਆਂ ਸਿੱਖਾਂ ਦੇ ਗਲਾਂ 'ਚ ਪਾ ਪਾ ਕੇ ਟਾਇਰ ਉਹਨਾਂ ਨੂੰ ਸਾੜਿਆ ਤੇ ਅਕਾਲ ਤਖਤ ਸਾਹਿਬ ਸਾਡਾ ਢਾਹ ਦਿੱਤਾ। ਅਸੀਂ ਤਾਂ ਕਾਂਗਰਸ ਦੇ ਉਹਨਾਂ ਨਾਲੋਂ ਵੀ ਜ਼ਿਆਦਾ ਖਿਲਾਫ ਹਾਂ।
ਬਾਦਲਾਂ ਦੇ ਖਿਲਾਫ ਤਾਂ ਹੈਗੇ ਆ, ਜਿਨ੍ਹਾਂ ਨੇ ਸਿੱਖੀ ਦਾ ਘਾਣ ਕਰਤਾ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਮਿੱਟੀ 'ਚ ਮਿਲਾਤੀ, ਬੱਚਾ ਬੱਚਾ ਅੱਜ ਪੰਜਾਬ ਦਾ ਜਿਹੜਾ ਉਹਨਾਂ ਦੇ ਖਿਲਾਫ ਹੈ, ਜੋ ਸਿੱਖ ਬਾਹਰ ਅੰਦਰ ਸਾਰੇ ਵੀ ਹੈਗੇ ਨੇ।
ਬੱਬੀ ਜੀ, ਇੱਕ ਮਾੜਾ ਜਿਹਾ ਐਲੈਬੋਰੇਟ ਕਰ ਦਿਓ, ਤੁਹਾਡੀ ਰਿਸ਼ਤੇਦਾਰੀ ਕੀ ਲੱਗਦੀ ਹੈ ਬਾਦਲ ਪਰਿਵਾਰ ਨਾਲ, ਸਪਸ਼ਟ ਤੌਰ ਤੇ।
ਮੇਰੇ ਫਾਦਰ ਤੇ ਬਾਦਲ ਸਾਹਿਬ ਇਹ ਸਕੇ ਚਾਚੇ ਤਾਇਆਂ ਦੇ ਲੜਕੇ ਹੈ। ਮੇਰੇ ਦਾਦਾ ਜੀ ਸਰਦਾਰ ਹਰਚੰਦ ਸਿੰਘ ਤੇ ਸੁਖਬੀਰ ਦੇ ਦਾਦਾ ਜੀ ਰਘੁਰਾਜ ਸਿੰਘ ਸਕੇ ਭਰਾ ਨੇ।
ਲਓ ਜੀ, ਡੇਢ ਵੱਜ ਗਿਆ।
ਬ੍ਰਹਮਪੁਰਾ ਸਾਹਿਬ ਉੱਥੇ।
ਸੇਵਾ ਸਿੰਘ ਸੇਖਵਾਂ ਅਤੇ ਬ੍ਰਹਮਪੁਰਾ ਸਾਹਿਬ ਨੇ ਇਸ ਨੂੰ ਅਕਾਲੀ ਦਲ ਬਾਦਲ ਵਾਸਤੇ ਜ਼ਾਤੀ ਤੌਰ ਦੇ ਉੱਤੇ ਇੱਕ ਵੱਡਾ ਝਟਕਾ ਦੱਸਿਆ ਹੈ ਤੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਹੈ ਕਿ ਹੁਣ ਅਕਾਲੀ ਦਲ ਦੀ ਕੋਈ ਸਾਰ ਨਹੀਂ ਰਹੀ। ਤੁਸੀਂ ਸਭ ਕੀ ਸੋਚਦੇ ਹੋ ਕਿ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾ ਸਕਦੀ ਹੈ? ਸ਼੍ਰੋਮਣੀ ਅਕਾਲੀ ਦਲ ਬਾਦਲ ਬੀਜੇਪੀ ਗੱਠਜੋੜ, ਪੰਜਾਬ ਡੈਮੋਕ੍ਰੈਟਿਕ ਅਲਾਇੰਸ, ਅਕਾਲੀ ਟਕਸਾਲੀ ਆਗੂ, ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।